ਜੇਕਰ ਤੁਸੀਂ ਡਰਾਈਵਰ ਦੇ ਤੌਰ ਤੇ ਜਾਂ ਫਿਰ ਵਰਕ ਪਰਮਿਟ ਤੇ ਦੁਬਈ ਜਾਣ ਦੇ ਚਾਹਵਾਨ ਹੋ, ਤਾਂ ਇਹ ਵੀਡੀਓ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਅਹਿਮ ਹੈ। ਜੀ ਹਾਂ, ਬੇਹੱਦ ਘੱਟ ਖਰਚੇ ਤੇ ਹੁਣ ਤੁਸੀਂ ਦੁਬਈ ਦੇ ਵਿੱਚ ਵਰਕ ਪਰਮਿਟ ਤੇ ਜਾ ਸਕਦੇ ਹੋ। ਦਰਅਸਲ ਦੁਬਈ ਦੀ semi government company D P World ਨੂੰ ਜਬਲ ਅਲੀ ਪੋਰਟ ਤੇ ਟਰਾਲਾ ਡਰਾਈਵਰਾਂ ਦੀ ਲੋੜ ਹੈ। ਤੁਸੀਂ ਗਲਫ ਤੇ ਭਾਰਤੀ ਡਰਾਈਵਿੰਗ ਲਾਇਸੈਂਸ ਤੇ ਵੀ ਦੁਬਈ ਜਾ ਸਕਦੇ ਹੋ। ਜੀ ਹਾਂ, ਦੁਬਈ ਪੋਰਟ ਤੇ ਤੁਸੀਂ ਟਰਾਲਾ ਚਲਾਉਣਾ ਹੈ, ਇਸ ਕਰਕੇ ਤੁਹਾਡੇ ਕੋਲ ਟਰਾਲਾ ਚਲਾਉਣ ਦਾ ਤਜਰਬਾ ਹੋਣਾ ਲਾਜ਼ਮੀ ਹੈ। ਇਹਦੇ ਲਈ ਤੁਹਾਨੂੰ ਅੰਗਰੇਜ਼ੀ ਆਉਣੀ ਬੇਹੱਦ ਜ਼ਰੂਰੀ ਹੈ। ਕੈਂਡੀਡੇਟ ਦਾ ਦਸਵੀਂ ਪਾਸ ਹੋਣਾ ਵੀ ਬਹੁਤ ਲਾਜ਼ਮੀ ਹੈ। ਜੇਕਰ ਤਨਖਾਹ ਦੀ ਗੱਲ ਕੀਤੀ ਜਾਵੇ ਤਾਂ ਦੋ ਹਜ਼ਾਰ ਦਰਾਮ, ਜਿਹੜਾ ਕਿ ਭਾਰਤ ਦਾ ਸਾਢੇ ਸੰਤਾਲੀ ਹਜ਼ਾਰ ਰੁਪਇਆ ਬਣਦਾ ਹੈ, ਉਹ ਦਿੱਤਾ ਜਾਵੇਗਾ। ਅਕੋਮੋਡੇਸ਼ਨ ਵੀ ਕੰਪਨੀ ਦੇ ਵੱਲੋਂ ਹੀ ਦਿੱਤੀ ਜਾਣੀ ਹੈ। ਕੈਂਡੀਡੇਟ ਦੀ ਉਮਰ ਦੀ ਗੱਲ ਕੀਤੀ ਜਾਵੇ ਤਾਂ ਚੌਵੀ ਤੋਂ ਲੈ ਕੇ ਤੇ ਇਕਤਾਲੀ ਸਾਲ ਤੱਕ ਤੁਹਾਡੀ ਉਮਰ ਹੋਣੀ ਚਾਹੀਦੀ ਹੈ। ਖਾਸ ਗੱਲ, ਜੇਕਰ ਤੁਸੀਂ ਅਪਲਾਈ ਕਰਦੇ ਹੋ ਤਾਂ ਦਸ ਦਿਨਾਂ ਦੇ ਅੰਦਰ ਅੰਦਰ ਤੁਹਾਡਾ ਵੀਜ਼ਾ ਵੀ ਆ ਜਾਵੇਗਾ। ਇਹ ਇੰਟਰਵਿਊ ਬਹੁਤ ਹੀ ਛੇਤੀ ਜਲੰਧਰ ਅਤੇ ਊਨਾ ਵਿਖੇ ਹੋਣ ਜਾ ਰਿਹਾ ਹੈ। ਇਸ ਸਬੰਧ ਵਿੱਚ ਜੇਕਰ ਤੁਸੀਂ ਕੋਈ ਹੋਰ ਜਾਣਕਾਰੀ ਲੈਣਾ ਚਾਹੁੰਦੇ ਹੋ ਜਾਂ ਫਿਰ ਇਸ ਨੌਕਰੀ ਦੇ ਲਈ ਅਪਲਾਈ ਕਰਨ ਦੇ ਚਾਹਵਾਨ ਹੋ, ਤਾਂ ਬਿਨਾਂ ਦੇਰੀ ਕੀਤਿਆਂ ਚੱਕੋ ਫੋਨ ਤੇ ਮਾਰੋ ਟੱਲੀ ਸਕਰੀਨ ਦੇ ਹੇਠਾਂ ਆ ਰਹੇ J S D C group ਦੇ ਇਹਨਾਂ ਨੰਬਰਾਂ ਦੇ ਉੱਪਰ।